3 ਅਕਤੂਬਰ ਦੀ ਰਾਤ ਮਾਛੀਵਾੜਾ ਸਾਹਿਬ ਵਿਖੇ ਫਾਇਰਿੰਗ ਦੇ ਦੌਰਾਨ ਰੌਸ਼ਨ ਨਾਮ ਦੇ ਇੱਕ ਲੜਕੀ ਨੂੰ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਤੋਂ ਬਾਅਦ ਹੁਣ ਐਸਐਸਪੀ ਖੰਨਾ ਦੇ ਆਦੇਸ਼ਾਂ ਤੇ ਐਸਪੀਜੀ ਦੀ ਅਗਵਾਈ ਹੇਠ ਇੱਕ ਟੀਮ ਵੀ ਬਣਾਈ ਗਈ ਸੀ ਦਾਕੀ ਕੀ આરોપીਾਂ ਦੀ ਪਾਲ ਦੇ ਦੌਰਾਨ ਖੰਨਾ ਪੁਲਿਸ ਨੇ सीसीटीवी ट्रेल फॉलो कीती जो कि लगभग 7 किलोमीटर तक गई थी इस ਦੇ ਨਾਲ ਹੀ ਛਾਂਬੀਨ ਤੋਂ ਬਾਅਦ ਦੋਹੇ ਆਰੋਪੀਆਂ ਨੂੰ ਖੰਨਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਐਸਐਸਪੀ ਨੇ ਦਾਅਵਾ ਕੀਤਾ ਹੈ ਕਿ ਜਿਸ ਲੜਕੇ ਨੂੰ ਇਹਨਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀ ਉਸ ਨੂੰ ਗਲਤੀ ਦੇ ਨਾਲ ਗੋਲੀਆਂ ਮਾਰ ਦਿੱਤੀਆਂ ਗਈਆਂ ਇਹ ਕਿਸੇ ਹੋਰ ਨੂੰ ਮਾਰਨ ਆਏ ਸੀ ਪਰ ਗਲਤੀ ਨਾਲ ਇਸ ਬੰਦੇ ਨੂੰ ਸਮਝ ਕੇ ਇਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਆ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਡੀ ਡੀਆਈਜੀ ਜਲੰਧਰ ਜੀ ਡੀਆਈਜੀ ਲੁਧਿਆਣਾ ਰੇਂਜ ਸ੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾ ਹੇਠ ਖੰਨਾ ਵਿਖੇ ਅਪਰਾਧ ਅਪਰਾਧ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ ਇਸੇ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ ਉੱਥੇ ਇੱਕ ਰੋਸ਼ਨ ਨਾਂ ਦੇ ਪਰਸਨ ਨੂੰ ਗੋਲੀ ਵਜੀ ਸੀਗੀ ਲੋਅਰ ਐਬਨਮੰਦਨ ਦੇ ਨੇੜੇ ਬਟ ਗੋਲੀ ਥੋੜਾ ਬਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ ਬਟ ਕਿਉਂਕਿ ਇਨਸਟੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਆਲ ਸੁਪਰਵੀਜ਼ਨ ਦੇ ਅੰਡਰ ਡੀਐਸਪੀਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਉਹਨਾਂ ਦੇ ਐਸਐਚਓਜ਼ ਐਂਡ ਸੀਆਈ ਇਨਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੈਲੈਂਟ ਸੀਗੇ ਜੋ ਜੋ ਫਾਇਰਿੰਗ ਕਰਕੇ ਗਏ ਸੀਗੇ ਉਹ ਇੱਕ ਵਰਨਾ ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ ਇੱਕ ਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਦੋਂ ਬਾਅਦ ਉਹ ਭੱਜ ਗਏ ਸੀਗੇ ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਉਹ ਫਾਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ-ਨਾਲ ਪੂਰਾ ਕਾ ਪੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ اور টেকনিক্যাল ইনপুটਸ ਲੈਂਦੇ ਲੈਂਦੇ পুলিশ ਨੂੰ ਕੱਲ ਰਾਤ ਫਿਰ ਫਾਈਨਲੀ ਜੋ ਅਕਿਊਸਡ ਸੀਗੇ ਉਹ ਆਇਡੈਂਟੀਫਾਈ ਹੋ ਗਏ ਸੀਗੇ ਇਮੀਡੀਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਸਡ ਜਿਹਦਾ ਇੱਕ ਦਾ ਨਾਂ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਂ ਦੂਜੇ ਜੋ ਅਕਿਊਸਡ ਦਾ ਨਾਂ ਹੈ ਗੁਰਦੇয়াল ਤੇ ਇਹ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਦੋਨੋਂ ਹੀ ਕਲਨੌਰ ਪੁਲਿਸ ਸਟੇਸ਼ਨ ਕੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਸਰਸਰੀ ਪੁੱਛਕਿਛ ਹੁਣ ਤੱਕ ਹੋਈ ਹੈ ਆ ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹਨ ਤੇ ਆ ਹਾਲ ਕੀ ਘੜੀ ਜੋ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ ਤੇ ਉਹ ਜੋ ਰੋਸ਼ਨ ਹੈਗਾ ਜੋ ਵਿਕਟਮ ਹੈ ਉਹ ਮਿਸਪਲੇਸ ਆਈਡੈਂਟੀਟੀ ਸੀਗਾ ਤਾਂ ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ ਇਹਨਾਂ ਦਾ ਟਾਰਗੇਟ ਕੋਈ ਔਰ ਸੀਗਾ ਤੇ ਉਹ ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਪ੍ਰੀਮੀਡੀਆ ਦੇ ਸਾਥੀਆਂ ਦੇ ਨਾਲ ਸਾਂਝਾ ਕਰਦਾ ਜਾਏਗਾ ਜੋ ਦੋਨੋਂ ਕੇ ਦੋਨੋਂ ਫਾਇਰਰ ਹੈ ਜੋ ਅਕਿਊਜ਼ਡ ਹੈ ਇਹਨਾਂ ਨੇ ਵੈਪਨ ਜੋ ਹੈ ਇੱਕ ਅਜੂ ਅਨਾਦਾ ਪਰਸਨ ਹੈਗਾ ਕਰਨ ਮਾਸੀ ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕਹਨ पे ਇਹਨਾਂ ਨੂੰ ਮੁਹैया ਕਰਾਈ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗ੍ਹਾ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਿਸ ਜੋ ਵੈਪਨ ਹੈ ਜੋ ਇਨਸੀਡੈਂਟ ਵਿੱਚ ਯੂਜ਼ ਕੀਤਾ ਗਿਆ ਸੀਗਾ ਉਹਨੂੰ ਵਾਪਿਸ ਮੋੜਤਾ ਸੀਗਾ ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸ ਦੇ ਜੋ ਬੈਠਾ ਹੈ ਉਹਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੋ ਇਨਾਂ ਦੇ ਜੋ ਫਾਇਰਰਸ ਹੈ ਇਹਨਾਂ ਨੂੰ ਜਿਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ ਕਰਨ ਨਾਦਾ ਪਰਸਨ ਹੈਗਾ ਕਰਨ ਮਸੀ ਔਰ ਅੱਜੂ ਉਹਨੂੰ ਵੀ ਨਾਮਿਨੇਟ ਕਰ ਲਿਆ ਗਿਆ ਉਹਨੂੰ ਵੀ ਪੁਲਿਸ ਜਲਦ ਹੀ ਉਹਨਾਂ ਨੂੰ ਅਰੈਸਟ ਕਰ ਲੇਗੀ ਇਹਨਾਂ ਦੇ ਕੋਲੋਂ ਜੋ ਇਨਸਟੈਂਟ ਵੇਲੇ ਵਰਤੀ ਗਈ ਵਰਨਾਕਾਰੇ ਉਹ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ ਹਨ ਕਿੰਨੇ ਕੇਸ ਦੇ ਪਰਸਨ ਨੇ ਇਹ 25 ਤੋਂ 30 ਦੇ ਹੀ ਹੈ ਬੜੇ ਯੰਗ ਮੁੰਡੇ ਨੇ ਤੇ ਇਹਨਾਂ ਦਾ ਵੀ ਕ੍ਰਾਈਮ ਰਿਕਾਰਡ ਹੈਗਾ ਤੇ ਜੋ ਅਸ਼ਦੀਪ ਹੈ ਉਹਦੇ ਉੱਪਰ ਤਿੰਨ ਐਫ ਆਈ ਆਰਸ ਹੈ ਐਨ ਡੀ ਪੀ ਐਸ ਡੀ ਤੇ ਆਮਜ਼ਟ ਦੀ ਤੇ ਜੋ ਗੁਰਦਿਆਲ ਹੈਗਾ ਉਹਦੇ ਉੱਪਰ ਵੀ ਤਿੰਨ ਐਫ ਆਈ ਆਰਸ ਹੈ ਤੇ ਗੁਰਲਾਲ ਦੇ ਉੱਪਰ 15 ਐਫ ਆਈ ਆਰਸ ਹੈ ਤੇ ਕਰਨ ਦੇ ਉੱਪਰ ਵੀ ਦੋ ਆਮ ਜੈਕ ਦੇ ਐਫਆਈਆ ਤੇ ਇੱਕ ਕ੍ਰਿਮੀਨਲ ਮਾਈਂਡਡਡ ਪਰਸਨ ਹੈ ਤੇ ਇਹਨਾਂ ਦਾ ਕਰਾਇਮ ਰਿਕਾਰਡ ਹੈਗਾ ਤੇ ਪੂਰਾ ਹੀ ਕਰਾਇਮ ਦੇ ਵਿੱਚ ਇੰਡਲਜਟ ਹੈ ਤੇ ਇਦਾਂ ਦੇ ਕੰਮ ਕਰਦੇ ਰਹਿੰਦੇ ਆ ਉਹ ਤਫਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹ اور ਜੋ ਵਿਕਟਿਮ ਹੈ ਉਹਨੂੰ ਉਹਨੂੰ ਜਾਣਦੇ ਹੀ ਨਹੀਂ ਸੀਗੇ ਤੇ ਮਿਸਪਲੇਸ ਆਈਡੈਂਟੀਟੀ ਕਿਉਂਕਿ ਉਹਦੀ ਮਿਲਦੇ ਜੁਲਦੇ ਸ਼ਕਲ ਕਰਕੇ ਕਿਸੇ ਔਰ ਨੂੰ ਉਸੇ ਏਰੀਆ 'ਚ ਕਰਨ ਆਏ ਸੀਗੇ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਹੈਗੀ ਇਨਾਂ ਦੇ ਨਾਲ ਦਾ ਜੋ ਸਾਥੀ ਹੈ ਗੁਰਲਾਲ ਦਾ ਕੋਈ ਸਾਥੀ ਇਥੇ ਜੋ ਡਰੱਗਸ ਦਾ ਉਹਦੇ ਨਾਲ ਡੀਲ ਜਾਂ ਟ੍ਰੇਡ ਕਰਦਾ ਸੀਗਾ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਦਾ ਕੁਝ ਇਨਾਂ ਦੇ ਆਪਣੀ ਰੰਜਿਸ਼ ਹੈਗੀ ਉਹਦੋਂ ਕਰਕੇ ਇਨਾਂ ਨੇ ਇੱਥੇ ਫਾਇਰਿੰਗ ਕੀਤੀ ਸੀ ਤੇ ਮੈਨੂੰ ਜਿਹਦੇ ਫਾਇਰਿੰਗ ਕਰਨੀ ਸੀ ਜਿਹਨੂੰ ਇਹਨਾਂ ਨੇ ਟਾਰਗੇਟ ਕਰਨਾ ਸੀਗਾ ਕਿ ਉਹਨੂੰ ਅੱਗੇ ਕੀਤਾ ਜਾ ਰਿਹਾ ਅੱਗੇ ਉਹ ਹੀ ਤਫਤੀਸ਼ ਦਾ ਪਾਰਟ ਹੈਗਾ ਕਿਉਂਕਿ ਇਹਨਾਂ ਦੇ ਕਹਿਣ ਮੁਤਾਬਿਕ ਉਹ ਡਰੱਗ ਦੇ ਵਿੱਚ ਟੀਲ ਕਰਦਾ ਹੈਗਾ ਤੇ ਇਹਨਾਂ ਦਾ ਉਹ ਡਰੱਗ ਦਾ ਹੀ ਮਨੀ ਦਾ ਹੀ ਰੋਲਾ ਸੀਗਾ ਤੇ ਉਹਦੇ ਕਰਕੇ ਹੀ ਇਹਨਾਂ ਨੇ ਉਹਨੂੰ ਟਾਰਗੇਟ ਕਰਨਾ ਸੀਗਾ ਹਾਂ ਮੈਮ ਦੋ ਦੋ ਅਕਿਊਜ਼ ਅਰੈਸਟ ਹੋ ਗਏ ਦੋਨੂੰ ਨਾਮਿਨੇਟ ਕਰ ਲਿਆ ਗਿਆ ਹੈਗਾ ਤੇ ਅੱਗੇ ਵੀ ਤਫਤੀਸ਼ ਵਿੱਚ ਜਿਵੇਂ ਜਿਵੇਂ ਅੱਗੇ ਹੋਰ ਡਿਵੈਲਪਮੈਂਟਸ ਹੁੰਦੀਆਂ ਰਹੀਆਂ ਰਹਿਣਗੀਆਂ ਉਹਦਾ ਹੀ ਫਿਰ ਮੀਡੀਆ ਦੇ ਸਾਥੀਆਂ ਦੇ ਨਾਲ ਅਸੀਂ